ਸਾਫ਼ ਕਰਨ ਵਾਲੇ ਹੁਣ ਨਾਰਥ ਹਲਕੇ ਵਿੱਚ ਲੁਧਿਆਣਾ ਦੇ ਪਹੁੰਚ ਚੁੱਕੇ ਹਾਂ। ਜਿਹੜਾ ਪਿਛਲਾ ਇਲਾਕਾ ਸਾਰਾ ਸਾਫ਼ ਹੁੰਦਾ ਹੋਇਆ ਨਜ਼ਰ ਆ ਰਿਹਾ, ਉਹਦੀਆਂ ਜਿਹੜੀਆਂ ਬਾਉਂਡਰੀਜ਼ ਆ, ਜਿਹੜੇ ਤੱਟ ਨੇ, ਉਹ ਵੀ ਸਾਫ਼ ਹੁੰਦੇ ਨਜ਼ਰ ਆ ਰਹੇ ਨੇ।
ਜੀ ਜੀ
ਤਾਂ ਕੀ ਕਹਿਣਾ ਚਾਹੋਗੇ ਵੀ ਹੁਣ ਇਹ ਜਿਹੜਾ ਹਲਕਾ 'ਚ ਪਹੁੰਚੋ, ਇਹ ਕਦ ਤੱਕ ਇਹਦੀ ਜਿਹੜੀ ਸਫਾਈ ਹੋਣੀ?
ਇਹ ਨਾ ਹੀ ਤੇ ਕਹਿੰਦੇ ਕੱਲ੍ਹ ਵਾਲਾ ਕੰਮ ਅੱਜ ਅੱਜ ਹੋ ਗਿਆ, ਪਰ ਉਹ ਸਮਾਂ ਜ਼ਰੂਰ ਲੱਗਦਾ ਕੋਈ ਵੀ ਚੀਜ਼ ਹੈ, ਕਿਉਂਕਿ ਜੇ ਇਹਦੀ ਸਫਾਈ ਕਰਨੀ ਹੈ ਇਹਨੂੰ ਉੱਪਰੋਂ ਸ਼ੁਰੂ ਕਰਨਾ ਪੈਣਾ ਸੀ, ਕਿਉਂਕਿ ਉਹ ਨਿਕਾਲ ਨਿਗਾਹ ਥੱਲੇ ਨੂੰ ਤੁਰੇ ਆਉਂਦੇ।
ਹੂੰ ਹੂੰ
ਤੇ ਇਹਦੇ ਵਿੱਚ ਦੋ ਚੀਜ਼ਾਂ ਸੀਗੀਆਂ ਇਹਦੇ ਵਿੱਚ, ਇੱਕ ਤਾਂ ਇਹਦੇ ਵਿੱਚ ਜਿਹੜਾ ਡਿੱਗ ਰਿਹਾ ਸੀ ਪਾਣੀ ਗੰਦਾ ਉਹ ਰੋਕਣਾ, ਦੂਸਰਾ ਜਿਹੜਾ ਗੋਹਾ ਡਿੱਗ ਰਿਹਾ ਸੀ ਉਹ ਰੋਕਣਾ, ਉਹ ਤੀਸਰਾ ਜਿਹੜਾ ਇੰਡਸਟਰੀਅਲ ਪਾਣੀ ਸਿੱਧਾ ਡਿੱਗ ਰਿਹਾ ਸੀ ਉਹ ਰੋਕਣਾ।
ਹੂੰ
ਉਹਦੇ ਵਿੱਚੋਂ ਤਕਰੀਬਨ ਥੋੜ੍ਹਾ ਜਿਹਾ ਜਿਹੜਾ ਹੈਗਾ ਇਹਨਾਂ ਦੇ ਟੈਂਡਰ ਵੀ ਹੋ ਗਿਆ, ਗੋਹਾ ਵੀ ਰੁਕ ਜੂਗਾ।
ਹੂੰ
ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦਾ ਇੱਕ ਸੌ ਪੈਂਹਠ ਐਮ ਐਲ ਡੀ ਪਾਣੀ ਸਿੱਧਾ ਡਿੱਗਦਾ ਸੀ, ਉਹ ਸਾਰੇ ਦਾ ਸਾਰਾ ਹੁਣ ਉਹ ਟਰੀਟਮੈਂਟ ਪਲਾਂਟਾਂ 'ਚ ਚਲੇ ਗਿਆ।
ਹੂੰ ਬਿਲਕੁਲ ਜੀ,
ਇੱਕ ਸੌ ਪੈਂਹਠ ਐਮ ਐਲ ਡੀ ਦਾ ਮਤਲਬ ਇਹ ਹੈ ਕਿ ਸੁਲਤਾਨਪੁਰ ਵਰਗੇ ਘੱਟੋ ਘੱਟ ਪੰਜਾਹ ਪਿੰਡਾਂ ਦਾ ਪਾਣੀ ਜਿਹੜਾ ਸ਼ਹਿਰਾਂ ਦਾ ਇਹਦੇ ਵਿੱਚ ਡਿੱਗਦਾ ਸੀ, ਉਹ ਸਾਰੇ ਦਾ ਸਾਰਾ ਬੰਦ ਹੋ ਗਿਆ।
ਉਹ 'ਚ ਡਿੱਗਦਾ। ਹੂੰ
ਸੋ ਦੂਸਰਾ ਇਹਦੇ ਵਿੱਚ ਜਿਹੜਾ ਡਿੱਗਿਆ ਹੋਇਆ ਸੀ, ਜਿਸ ਤਰ੍ਹਾਂ ਗੋਹਾ ਕੱਢਣਾ ਉਹ ਸਭ ਤੋਂ ਔਖਾ ਸੀ। ਮਿੱਟੀ ਤੇ ਇਹਦੇ ਵਿੱਚੋਂ ਨਿਕਲ ਜਾਂਦੀ ਬਾਗਟਾਂ ਦੇ ਨਾਲ, ਗੋਹਾ ਜਿਹੜਾ ਸੀਗਾ ਜਦੋਂ ਬਾਗਟਾਂ ਨਾਲ ਕੱਢਦੇ ਸੀ ਨਿਕਲਦਾ ਨਹੀਂ ਸੀ।
ਹੂੰ
ਫਿਰ ਅਸੀਂ ਉਹ ਸਪੈਸ਼ਲ ਇਹਦੇ ਵਾਸਤੇ ਉਹ ਬਾਗਟਾਂ ਬਣਾਈ। ਜਿਹੜਾ ਹੈਗਾ ਪਿੱਛੋਂ ਸਾਰਾ ਨਿਕਲਦਾ, ਤੁਸੀਂ ਦੇਖ ਲਓਗੇ ਇਸ ਵੇਲੇ ਜਿਹੜਾ ਪਾਣੀ ਐਂਟਰੀ ਤੇ ਆ ਉਹਦਾ ਟੀ ਡੀ ਐਸ ਡੇਢ ਸੌ ਦੇ ਕਰੀਬ ਆ, ਤੇ ਇੱਥੇ ਜਿਹੜਾ ਟੀ ਡੀ ਐਸ ਆ ਪੰਜ ਸੌ ਪੈਂਹਠ ਟੀ ਡੀ ਐਸ ਅੱਜ ਇੱਥੇ ਆਇਆ, ਤੇ ਅੱਗੇ ਇੱਥੇ ਹਜ਼ਾਰਾਂ ਤੋਂ ਉੱਪਰ ਸੀਗਾ।
ਹੂੰ ਹੂੰ ਹਾਂਜੀ, ਵੀ ਜਿਹੜਾ ਪਾਣੀ ਇੱਥੇ ਅਸੀਂ ਦੇਖਦੇ ਹਾਂ ਵੀ ਅਕਸਰ ਇੱਥੇ ਕੋਲ ਖੜਨਾ ਵੀ ਜਿਹੜਾ ਵੀ ਮੁਮਕਿਨ ਨਹੀਂ ਸੀਗਾ ਇੱਥੇ।
ਉਹ ਖੜੇ ਨਹੀਂ ਕਰਦੇ ਨਹੀਂ ਗੱਡੀਆਂ ਤੇ ਅਸੀਂ ਜਾਂਦੇ ਰਹੇ। ਅਸੀਂ ਜਦੋਂ ਦੋ ਹਜ਼ਾਰ ਨੌ ਦੇ ਵਿੱਚ ਪੋਲਿਊਸ਼ਨ ਕੰਟਰੋਲ ਬੋਰਡ ਦੇ ਮੈਂਬਰ ਸੀ, ਅਸੀਂ ਇੱਕ ਜਿਹੜੀ ਬੋਤਲ ਪਾਣੀ ਦੀ ਕਾਲਾ ਸੰਘਾ ਡਰੇਨ ਤੋਂ ਭਰਦੇ ਸੀ, ਦੂਸਰੀ ਅਸੀਂ ਚਿੱਟੀ ਵੇਈ ਚੋਂ ਭਰਦੇ ਸੀ, ਤੀਸਰੀ ਆਣ ਕੇ ਬੁੱਢੇ ਦਰਿਆ ਚੋਂ ਭਰਦੇ ਸੀ, ਤੇ ਲਿਜਾ ਕੇ ਉੱਥੇ ਟੇਬਲ ਤੇ ਰੱਖ ਦਿੰਦੇ ਸੀ ਵੀ ਆ ਅੱਜ ਦੇ ਸੈਂਪਲ।
ਹੂੰ ਹੂੰ
ਤੇ ਉਸ ਵੇਲੇ ਜਿਹੜੇ ਇਹਦੀ ਜੋ ਬੋਤਲ ਭਰਦੇ ਸੀ ਉਹ ਛੇ ਮਹੀਨੇ ਵੀ ਕਾਲਾ ਰੰਗ ਰਹਿੰਦਾ ਸੀ ਉਹਦੇ ਉੱਤੇ, ਉਹ ਬਾਬਾ ਨਹੀਂ ਕੋਈ ਨਿਰੀ ਚੈੱਕ ਚੈੱਕ ਸੀਗੀ, ਜਿੱਦਾਂ ਗਰੀਸ ਹੁੰਦੀ ਇਦਾਂ ਦਾ ਪਾਣੀ ਸੀ।
ਗਾ ਵੀ। ਹੂੰ
ਤੇ ਅੱਜ ਤੁਸੀਂ ਦੇਖ ਲਓ, ਆ ਆਪਾਂ ਅਗਲੇ ਹਫਤੇ ਅਸੀਂ ਇੱਥੇ ਆਏ ਸੀ ਤੇ ਉਹ ਪਰਲੇ ਬੰਨੇ ਉੱਥੇ ਕੰਮ ਚੱਲਦਾ ਸੀ ਮਸ਼ੀਨ, ਤੇ ਉੱਥੇ ਇੱਕ ਜਾਲ ਲੱਗਾ ਹੋਇਆ ਸੀ।
ਤੇ ਅਸੀਂ ਪੁੱਛਿਆ ਵੀ ਇਹ ਜਾ ਕੀ ਚੀਜ਼ ਆ? ਕਹਿੰਦੇ ਜੀ ਨਿਆਣੇ ਸੀ ਛੋਟੇ ਛੋਟੇ, ਉਹ ਝੁੱਗੀਆਂ ਵਾਲੇ, ਉਹਨਾਂ ਦਾ ਜਾਲ ਲਾਇਆ ਸੀ।
ਹੂੰ
ਤੇ ਅਸੀਂ ਕਿਹਾ ਇੱਥੇ ਕੀ ਹੈ? ਕਹਿੰਦੇ ਮੱਛੀ ਫੜਦੇ ਆ। ਅਸੀਂ ਕਿਹਾ ਮੱਛੀ ਇੱਥੇ ਕਿੱਥੋਂ ਆ ਗਈ? ਕਹਿੰਦੇ ਜੀ ਆ ਗਈ, ਉਹ ਸਾਡੇ ਖੜੇ ਖੜੇ ਉਹ ਮੱਛੀ ਇੱਕ ਫਸ ਗਈ, ਉਹਨਾਂ ਨੇ ਸਾਨੂੰ ਕੱਢ ਕੇ ਲਿਆਣ ਕੇ ਦਿੱਤੀ। ਮਤਲਬ ਕਹਿਣ ਦਾ ਭਾਵ ਆ ਕਿ ਇੰਨਾ ਫਰਕ ਪੈ ਗਿਆ ਜਿੱਥੇ ਆਪਾਂ ਨੇੜੇ ਨਹੀਂ ਕੱਢ ਸਕਦੇ, ਉਹ ਜਿਵੇਂ ਆਕਸੀਜਨ ਤੋਂ ਬਿਨਾਂ ਮੱਛੀ ਨਹੀਂ ਰਹਿ ਸਕਦੀ।
ਮੱਛੀ ਨਹੀਂ, ਬਿਲਕੁਲ, ਮਤਲਬ ਜੀਵਨ ਵਿੱਚ।
ਪਿੱਛੇ ਪਿੱਛੇ ਤਾਂ ਹੈ, ਅਸੀਂ ਦੇਖਿਆ ਉਸ ਵੇਲੇ ਆ ਗਈ ਸੀਗੀ, ਅੱਜ ਤੋਂ ਸੱਤ ਅੱਠ ਮਹੀਨੇ ਪਹਿਲਾਂ ਆ ਗਈ, ਅਪ੍ਰੈਲ 'ਚ ਉੱਥੇ ਮੱਛੀਆਂ ਆ ਗਈਆਂ ਸੀ।
ਹੂੰ ਸੱਤ ਅੱਠ ਮਹੀਨੇ ਪਹਿਲਾਂ, ਬਿਲਕੁਲ। ਹੂੰ
ਤੇ ਇੱਥੋਂ ਤੱਕ ਵੀ ਉਹ ਮੱਛੀਆਂ ਜਿਹੜੀਆਂ ਹੈਗੀਆਂ ਹੁਣ ਪਹੁੰਚਦੀਆਂ, ਕਿਉਂਕਿ ਜਿਹੜੀਆਂ ਮੱਛੀਆਂ ਵਾ ਇਹ ਵੀ ਪਾਣੀ ਨੂੰ ਸਾਫ਼ ਕਰਦੀਆਂ, ਇਹਨੇ ਗੰਦਗੀ ਖਾਣੀ ਹੈ ਵਿੱਚੋਂ।
ਪਹੁੰਚ ਰਹੀਆਂ ਨੇ। ਹੂੰ
ਉਹਦੇ ਨਾਲ ਮੱਛੀਆਂ ਜਿੱਥੇ ਜਦੋਂ ਜੀਵਤ ਹੋ ਗਈ ਸਮਝ ਲਓ ਜਿਹੜਾ ਹੈਗਾ ਪਾਣੀ ਨੂੰ ਫਰਕ ਪੈ ਗਿਆ। ਪਰ ਜਿੰਨਾ ਚਿਰ ਇਹਦੇ ਹੇਠੋਂ ਗਾਰ ਨਹੀਂ ਕੱਢਦੇ ਓਨਾ ਚਿਰ ਕਾਲਾ ਪਾਣੀ ਨਹੀਂ ਇਹਦਾ ਹਟਣਾ।
ਬਿਲਕੁਲ।
ਪੰਜ ਸੌ ਛਿਆਨਵੇਂ।
ਲੈ ਗਈ ਨਾਲ ਜੁਮਣੇ।
ਅੱਛਾ ਮੇਰੇ ਸਾਹਿਬ ਇੱਧਰ
ਕੋਈ
ਆ ਦੇਖ, ਅੱਜ ਗੁਰੂ ਇਹ ਕਿਹੜੀ ਜਗ੍ਹਾ ਇੱਥੇ ਹੈ ਜਿਹੜਾ ਇਹਨੂੰ ਕਿਹੜਾ ਹੈ?
ਇਹ ਚਾਂਸ ਮੇਰੀ ਪੁਲੀ ਜੀ ਪੰਜ ਸੌ ਛਿਆਹਠ।
ਠੀਕ ਹੈ ਜੀ। ਤੇ ਆ ਜਿਹੜਾ ਹੈ ਇਧਰੋਂ ਹੋਰ ਚੱਲ ਗਿਆ ਕੰਮ ਤੇ ਇਹਨੂੰ ਹੋਰ ਘਟ ਜਾਣਾ ਇਹਦਾ ਪਾਣੀ।
ਜਿਹੜੀ ਬਾਬਾ ਜੀ ਨੇ ਸੀਚੇਵਾਲ ਮਾਡਲ ਨਵੀਆਂ ਬਣਾਈਆਂ ਨਾ ਬਾਗਟਾਂ, ਉਹਨਾਂ ਦੇ ਨਾਲ ਅਸੀਂ ਕਾਲ ਸਿੱਧੀ
ਹਾਂ,
ਇਹਦੇ ਵਿੱਚੋਂ ਜਿਹੜੀ ਹੈਗੀ ਆ ਗਾਰਾ ਨਿਕਲਣਾ,
ਚੋਂ ਕੱਢਦੇ।
ਗਾਰ ਤਾਂ ਲਿਆਉਣੀ।
ਰੇਤਾ ਨਹੀਂ ਆਉਣੀ। ਉਹ ਜਿਹੜੀ ਉਦੋਂ ਤੋਂ ਆਪਾਂ ਬਾਕਟ ਨਾਲ ਕੱਢਦੇ ਆ ਤਾਂ ਉਦੋਂ ਰੇਤਾ ਹੀ ਬਾਹਰ ਨਿਕਲਦੀ ਆ, ਤੇ ਜਿਹੜਾ ਉਹ ਗੰਦ ਨਹੀਂ ਨਿਕਲਦਾ।
ਹਾਂ, ਰੇਤਾ ਨਿਕਲਦੀ ਬਾਹਰ। ਇਹ ਗੱਲ
ਤਾਂ ਬੱਗਾ ਸਾਹਿਬ, ਹੁਣ ਜਿਹੜੀ ਇਹਦੇ ਵਿਕਾਸ ਕਾਰਜ ਨੇ, ਬੁੱਢਾ ਦਰਿਆ ਨੂੰ ਪਵਿੱਤਰ ਦਰਿਆ ਬਣਾਉਣ ਦੇ ਜਿਹੜੇ ਕਾਰਜ ਨੇ ਸੰਤ ਸੀਚੇਵਾਲ ਜੀ ਵੱਲੋਂ ਸ਼ੁਰੂ ਕੀਤੇ ਸੀ, ਤਾਂ ਹੁਣ ਉਹ ਜਿਹੜੀ ਪੜਾਵ ਹੈ ਉਹ ਨਾਰਥ ਹਲਕੇ ਵਿੱਚ ਪਹੁੰਚਿਆ, ਤੁਹਾਡੇ ਹਲਕੇ ਵਿੱਚ ਸ਼ੁਰੂਆਤ ਹੋਈ ਹੈ ਇਸ ਦੀ, ਤਾਂ ਕਿਵੇਂ ਵੇਖਦੇ ਹੋ ਵੀ ਇਹਦਾ ਜਿਹੜਾ ਸੁਧਾਰ ਹੁਣ ਕਦ ਤੱਕ ਹੋਣਾ ਸ਼ੁਰੂ ਹੋਵੇਗਾ?
ਸਭ ਤੋਂ ਪਹਿਲਾਂ ਮੈਂ ਸਾਡੇ ਮੈਂਬਰ ਰਾਜ ਸਭਾ ਸੰਤ ਸੀਚੇਵਾਲ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਾਫੀ ਲੰਬੇ ਟਾਈਮ ਤੋਂ ਪੰਜਾਬ ਨੂੰ ਇੱਕ ਬਹੁਤ ਵੱਡੀ ਰਾਹਤ ਦੇਣ ਦੀ, ਕਿਉਂਕਿ ਸਭ ਤੋਂ ਵੱਡੀ ਰਾਹਤ ਹੁੰਦੀ ਹੈ ਕਿਉਂਕਿ ਜਿਹੜਾ ਪਾਣੀ ਹੈ ਇਹ ਅੰਮ੍ਰਿਤ ਹੈ ਸਾਡੇ ਵਾਸਤੇ, ਔਰ ਇਸ ਨੂੰ।